ਜ਼ਿੰਦਗੀ ਦੇ ਨਿਯਮਾਂ ਨੂੰ ਸਮਝ ਕੇ, ਪਰਮਾਤਮਾ ਦੀ ਰਹਿਮਤ ਨੂੰ ਸਮਝ ਕੇ ਹੀ ਅਸੀਂ ਜ਼ਿੰਦਗੀ ਦਾ ਪੂਰਾ ਆਨੰਦ। ਜਿੱਦਾਂ ਬੁੱਲੇ ਸ਼ਾਹ ਨੇ ਦੇਖੋ ਕਿੰਨੀ ਪਿਆਰੀ ਗੱਲ ਕਹੀ ਹੈ। ਬੁੱਲੇ ਸ਼ਾਹ ਨੇ ਬੜੀ ਪਿਆਰੀ ਗੱਲ ਕਹੀ ਹੈ, ਦੱਸ ਦਈਏ, ਜ਼ਰਾ ਸਮਝ ਲੈਣਾ। ਬੁੱਲੇ ਸ਼ਾਹ ਕਹਿੰਦੇ ਹੈ ਕਿ ਰੱਬ ਸੱਚੇ ਦੇ, ਰੱਬ ਸੱਚੇ ਦੇ ਰਾਹ ਤੇ ਬੁੱਲ੍ਹਿਆ ਰੋਜ਼ ਕਦਮ ਜੋ ਪੁੱਟਦਾ। ਰੱਬ ਸੱਚੇ ਦੇ ਰਾਹ ਤੇ ਬੁੱਲ੍ਹਿਆ ਰੋਜ਼ ਕਦਮ ਜੋ ਪੁੱਟਦਾ, ਉਹ ਰੱਬ ਸੱਚੇ ਦੀ ਰਹਿਮਤ ਨਾਲ ਫਿਰ ਜੱਗ ਤੇ ਮੌਜਾਂ ਲੁੱਟਦਾ। ਇਹ ਦੁਨੀਆ ਤੇ ਮੌਜਾਂ ਲੁੱਟਣੀਆਂ ਨਾ, ਉਦਾਂ ਨਹੀਂ ਲੁੱਟ ਹੁੰਦੀਆਂ। ਬੰਦਾ ਸੋਚਦਾ ਪੱਬਾਂ ਕਲੱਬਾਂ ਜਾ ਕੇ ਦਾਰੂ ਪੀ ਕੇ ਮੌਜਾਂ ਲੁੱਟਾਂਗੇ। ਬੰਦਾ ਸੋਚਦਾ ਨਸ਼ਾ ਕਰ ਲਓ, ਮੌਜਾਂ ਲੁੱਟਾਂਗੇ। ਇੱਥੇ ਆਹ ਗਲਤੀ ਕਰ ਲਓ, ਮੌਜਾਂ ਲੁੱਟਾਂਗੇ। ਚੋਰੀ ਕਰ ਲਓ, ਮੌਜਾਂ ਲੁੱਟਾਂਗੇ। ਆਹ ਕਿਸੇ ਨਾਲ ਹੇਰਾਫੇਰੀ ਕਰਕੇ ਚਾਰ ਪੈਸੇ ਜੋੜ ਲਓ, ਮੌਜਾਂ। ਤੇ ਇਤਿਹਾਸ ਗਵਾਹ ਹੈ ਕਿ ਬੁਰਾ ਕਰਕੇ ਕਦੀ ਕੋਈ ਜ਼ਿੰਦਗੀ ਦੀ ਮੌਜ, ਤੁਸੀਂ ਰਿਸ਼ਵਤ ਲੈ ਕੇ, ਚੋਰੀ ਕਰਕੇ, ਹੇਰਾਫੇਰੀ ਕਰਕੇ, ਕਿਸੇ ਨਾਲ ਬੁਰਾ ਕਰਕੇ, ਕਿਸੇ ਦਾ ਦਿਲ ਦੁਖਾ ਕੇ, ਕਿਸੇ ਨੂੰ ਦੁੱਖ ਦੇ ਕੇ ਕਦੀ ਜੀਵਨ ਦੀ ਮੌਜ, ਕਿਉਂਕਿ ਅਸੀਂ ਕਈ ਵਾਰ ਦੱਸਿਆ, ਚੋਰੀ ਕਰਕੇ ਪੈਸਾ ਤਾਂ ਜੇਬ 'ਚ ਆ ਜਾਏਗਾ, ਪਰ ਡਰ ਵੀ ਨਾਲ ਨਾਲ ਸਦਾ ਬਣਿਆ ਰਹੇਗਾ ਕਿ ਭਾਈ ਫੜੇ ਗਏ, ਫਸ ਗਏ ਤਾਂ ਫਿਰ ਮੁੜ ਕੇ ਨਿਕਲਣਾ, ਤਾਂ ਉਹ ਡਰ ਸਾਨੂੰ ਖੁਸ਼ੀ ਕਦੀ ਲੈਣ ਹੀ ਨਹੀਂ ਦੇਗਾ। ਜ਼ਰਾ ਸੋਚੋ, ਇੱਕ ਬੰਦਾ ਜੀਵਨ ਦਾ ਆਨੰਦ ਉਦੋਂ ਹੀ ਲੈ ਸਕਦਾ ਹੈ ਜਦੋਂ ਉਹ ਰੱਬ ਦੇ ਰਸਤੇ ਤੇ ਚੱਲਦਾ ਹੈ, ਨੇਕੀ ਦੇ ਰਸਤੇ ਚੱਲਦਾ ਹੈ, ਸੱਚਾਈ ਦੇ ਰਸਤੇ ਚੱਲਦਾ ਹੈ। ਤਾਂ ਹੀ ਦੇਖਿਆ ਹੈ ਕਿ ਜਿਹੜਾ ਬੰਦਾ ਸੱਚ ਦੇ ਰਸਤੇ ਚੱਲ ਰਿਹਾ ਹੋਵੇ, ਜੇਬ 'ਚ ਪੈਸਾ ਬੇਸ਼ੱਕ ਘੱਟ ਹੋਵੇ, ਪਰ ਮਨ 'ਚ ਖੁਸ਼ੀ ਪੂਰੀ ਹੁੰਦੀ ਹੈ, ਮਨ 'ਚ ਸ਼ਾਂਤੀ, ਕਿਉਂਕਿ ਪਤਾ ਮੈਂ ਗਲਤ ਨਹੀਂ ਕੀਤਾ ਕੁਝ ਵੀ। ਤਾਂ ਜਿਹੜਾ ਗਲਤ ਬੰਦਾ ਕਿਸੇ ਨਾਲ ਹੇਰਾਫੇਰੀ, ਠੱਗੀ ਕਰੇਗਾ, ਜੇਬ 'ਚ ਜ਼ਰੂਰ ਲੱਖ, 2 ਲੱਖ, 10 ਪਾ ਲੇਗਾ, ਪਰ ਮਨ ਹਰ ਵੇਲੇ ਟੈਨਸ਼ਨ ਪਰੇਸ਼ਾਨੀ ਨਾਲ ਭਰਿਆ ਰਹੇਗਾ, ਕਿਉਂਕਿ ਗਲਤ ਬੰਦੇ ਨੂੰ ਡਰ ਹੁੰਦਾ ਕਿਤੇ ਫੜਿਆ। ਸੱਚ ਦੱਸੋ, ਹੁੰਦੀ ਹੈ ਕਿ ਨਹੀਂ ਇਦਾਂ? ਇਹ ਲਈ ਗਲਤ ਬੰਦਾ, ਰਿਸ਼ਵਤਖੋਰ, ਬੁਰਾ, ਪੈਸਾ ਜ਼ਰੂਰ ਉਹਦੀ ਤਿਜੋਰੀ 'ਚ ਆ ਜਾਂਦਾ, ਪਰ ਰਾਤਾਂ ਦੀ ਨੀਂਦ, ਦਿਨ ਦਾ ਚੈਨ, ਸਭ ਕੁਝ ਚਲਾ ਜਾਂਦਾ ਹੈ ਔਰ ਤੰਦਰੁਸਤੀ ਵੀ ਚਲੀ। ਇਸੇ ਲਈ ਬੁੱਲੇ ਸ਼ਾਹ ਨੇ ਕਿਹਾ, ਅਗਰ ਜ਼ਿੰਦਗੀ ਦੀਆਂ ਮੌਜਾਂ ਲੁੱਟਣੀਆਂ ਹੈ, ਅਗਰ ਜੀਵਨ ਦਾ ਆਨੰਦ ਲੁੱਟਣਾ ਹੈ, ਤਾਂ ਸਭ ਤੋਂ ਪਹਿਲਾਂ ਇਹ ਨਿਯਮ ਸਮਝ ਲੈ, ਕਿਉਂਕਿ ਜੀਵਨ ਦਾ ਆਨੰਦ ਕਿਹੜਾ ਲੁੱਟਦਾ ਹੈ? ਸਭ ਤੋਂ ਪਹਿਲਾਂ ਇਹ ਗੱਲ ਕਹਿੰਦੇ ਸਮਝ ਕਿ ਜ਼ਿੰਦਗੀ ਦੇਣ ਵਾਲਾ ਉਹ ਮਾਲਿਕ ਹੈ, ਜ਼ਿੰਦਗੀ ਦੇਣ ਵਾਲਾ ਉਹ ਸੱਚਾ ਰੱਬ ਹੈ, ਪਰਮਾਤਮਾ ਪ੍ਰਭੂ ਹੈ। ਔਰ ਅਗਰ ਜ਼ਿੰਦਗੀ ਦਾ ਆਨੰਦ ਲੈਣਾ ਹੈ ਤਾਂ ਤੂੰ ਉਸੇ ਹੀ ਮਾਰਗ ਤੇ ਚੱਲ ਕੇ ਜੀਵਨ ਦਾ ਆਨੰਦ ਲੈ ਸਕਦਾ ਜਿਹੜਾ ਮਾਰਗ ਤੈਨੂੰ ਉਹਦੇ ਨਾਲ ਜੋੜ ਦੇਵੇ। ਕਿਉਂਕਿ ਜਿਹਦੀ ਜ਼ਿੰਦਗੀ ਹੈ, ਜਿਹਦਾ ਜੀਵਨ ਹੈ, ਉਹਦੇ ਨਾਲ ਜੁੜ ਕੇ ਹੀ ਅਸੀਂ ਜੀਵਨ ਦਾ ਪੂਰਾ ਆਨੰਦ ਵੀ। ਤਾਂ ਜਿਹੜਾ ਰਸਤਾ ਹੀ ਸਾਨੂੰ ਸਾਡੇ ਰੱਬ ਤੋਂ ਦੂਰ ਕਰ ਦੇਵੇ, ਪਰਮਾਤਮਾ ਪ੍ਰਭੂ ਤੋਂ ਦੂਰ ਕਰ ਦੇਵੇ, ਤਾਂ ਫਿਰ ਯਾਦ ਰੱਖੋ, ਜਿਹੜਾ ਰਸਤਾ ਸਾਨੂੰ ਪਰਮਾਤਮਾ ਤੋਂ ਦੂਰ ਕਰੇ, ਉਹ ਰੱਬ ਤੋਂ ਨਹੀਂ, ਸਾਨੂੰ ਜੀਵਨ ਦੇ ਆਨੰਦ ਤੋਂ, ਜੀਵਨ ਦੀਆਂ ਖੁਸ਼ੀਆਂ ਤੋਂ, ਸੁੱਖ ਸ਼ਾਂਤੀ ਤੋਂ ਦੂਰ।
ਕਰ ਰਿਹਾ ਹੈ। ਹੁਣ ਤੁਸੀਂ ਆਪ ਸੋਚਣਾ ਹੈ ਕਿ ਅਗਰ ਮੈਂ ਜੀਵਨ 'ਚ ਮੌਜਾਂ ਲੁੱਟਣਾ ਚਾਹੁੰਦਾ ਹਾਂ, ਆਨੰਦ ਚਾਹੁੰਦਾ ਹਾਂ, ਖੁਸ਼ੀ ਚਾਹੁੰਦਾ ਹਾਂ, ਤਾਂ ਫਿਰ ਮੈਂ ਕਰਮ ਵੀ ਕਰਾਂ, ਪਰ ਕਰਮ ਵੀ ਇਸ ਢੰਗ ਨਾਲ ਕਰਾਂ ਕਿ ਇਹ ਕਰਮ ਕਰਦਿਆਂ ਹੋਇਆਂ ਮੇਰਾ ਹਰ ਕਦਮ ਮੈਨੂੰ ਰੱਬ ਦੀ ਤਰਫ ਲੈ ਜਾਵੇ, ਮੇਰਾ ਹਰ ਕਰਮ ਮੈਨੂੰ ਰੱਬ ਦੀ ਤਰਫ ਲੈ ਜਾਵੇ। ਸਮਝਦੇ ਹੋ ਕਿ ਨਹੀਂ? ਹੁਣ ਕਈ ਜਿੱਦਾਂ ਕਹਿੰਦਾ ਤੁਲਾਧਰ ਇੱਕ ਦੁਕਾਨਦਾਰ ਸੀ, ਉਹ ਧਰਮ ਇਹੀ ਮੇਰਾ ਕਰਮ ਹੈ। ਕਹਿੰਦੇ ਦੁਕਾਨਦਾਰ ਸਹੀ ਸੌਦਾ ਵੀ ਤੋਲੇ। ਸਹੀ ਸੌਦੇ ਦਾ ਮਤਲਬ ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਤੁਸੀਂ ਚੀਜ਼ ਹੈ 5 ਦੀ ਲਈ ਹੈ, ਪਰ ਤੁਸੀਂ ਲੈਵਲ ਲਾ ਦਿੱਤਾ ਉੱਪਰ 10 ਦਾ, ਕੋਈ ਗੱਲ ਨਹੀਂ, ਕਿਉਂਕਿ ਬੰਦੇ ਨੇ ਵਪਾਰ ਵਧਾ ਕੇ ਕਰਨਾ ਹੈ। ਪਰ ਗਲਤੀ ਉਦੋਂ ਹੁੰਦੀ ਜਦੋਂ ਚੀਜ਼ ਦਾ ਪੈਸਾ ਤੁਸੀਂ ਪੂਰਾ ਲੈਂਦੇ ਹੋ ਪਰ ਉਹਨੂੰ ਚੀਜ਼ ਘਟੀਆ ਦਿੰਦੇ ਹੋ, ਚੀਜ਼ ਖਰਾਬ ਦਿੰਦੇ ਹੋ, ਉਹ ਗਲਤ ਹੈ। ਅਗਰ ਕੀਮਤ ਲੈ ਰਹੇ ਹੋ ਤਾਂ ਉਹਨੂੰ ਚੀਜ਼ ਵੀ ਅੱਛੀ, ਇਹ ਇਮਾਨਦਾਰੀ ਹੈ। ਕਿਉਂਕਿ ਦੁਕਾਨਦਾਰ ਨੇ, ਬਿਜ਼ਨਸਮੈਨ ਨੇ ਬਿਜ਼ਨਸ ਕਰਨਾ ਹੈ ਤਾਂ ਉਹਨੂੰ ਲਾਭ ਵੀ। ਹੁਣ ਫਰਜ਼ ਕਰੋ ਇੱਦਾਂ ਸਮਝ ਲਓ ਕਿ ਤੁਸੀਂ ਫਲ ਵੇਚ ਰਹੇ ਹੋ, ਫਲ, ਹੁਣ ਤੁਹਾਨੂੰ ਪਤਾ, ਉਦਾਹਰਨ ਲੈ ਲਓ ਕਿ ਫਲ ਵੇਚ ਰਹੇ ਹੋ ਅਮਰੂਦ, ਔਰ ਤੁਹਾਨੂੰ ਪਤਾ ਅਮਰੂਦ 50 ਰੁਪਏ ਕਿਲੋ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਲਏ ਆ 40 ਰੁਪਏ, ਪਰ ਤੁਸੀਂ ਦੇ ਰਹੇ ਹੋ 50, ਕੋਈ ਗੁਨਾਹ ਨਹੀਂ ਹੈ। ਪਰ ਗੁਨਾਹ ਕਦੋਂ ਹੈ? ਜਦੋਂ ਤੁਸੀਂ ਲੈ 50 ਰਹੇ ਹੋ ਪਰ ਤੁਹਾਨੂੰ ਪਤਾ ਅਮਰੂਦ ਖਰਾਬ ਹੈ ਤੇ ਕੀੜੇ ਪਏ ਹੋਏ ਹੈ, ਫਿਰ ਵੀ ਤੁਸੀਂ ਉਹਨੂੰ ਦੇ ਰਹੇ ਹੋ, ਉਹ ਗੁਨਾਹ ਹੈ। ਕਿਉਂਕਿ ਉਹ ਕੋਈ ਕੀਮਤ ਤਾਂ ਲੈ ਲਈ ਪਰ ਚੀਜ਼ ਉਹਨੂੰ ਫਿਰ ਉਹਨਾਂ ਘਰ ਜਾ ਕੇ ਗਾਲਾਂ ਹੀ ਕੱਢਣੀਆਂ ਕਿ ਨਹੀਂ? ਉਹਦੇ ਵੱਲੋਂ ਬਦਦੁਆਵਾਂ ਹੀ ਆਉਣੀਆਂ, ਦੁਕਾਨਦਾਰ ਕਿੰਨਾ ਗਲਤ ਸੀ, ਮੇਰੇ ਨਾਲ ਖਰਾਬੀ ਕਰ ਲਈ। ਜੇ ਸਾਨੂੰ ਕੀਮਤ ਮਿਲ ਰਹੀ ਹੈ ਤਾਂ ਸਾਡਾ ਫਰਜ਼ ਹੈ ਕਿ ਅਸੀਂ ਚੀਜ਼ ਵੀ ਉਹਨੂੰ ਪੂਰੀ ਅੱਛੀ ਦਈਏ। ਹੁਣ ਕੀਮਤ ਲੈ ਰਹੇ ਆ ਕਿਲੋ ਦੀ, ਦੇ ਰਹੇ ਆ ਉਹਨੂੰ ਪਾਈਆ। ਪਾਈਆ ਕਿੰਨਾ ਹੁੰਦਾ? ਸ਼ਾਇਦ ਘੱਟ ਜਾਂ ਨਹੀਂ, ਘੱਟ ਦੇਣਾ, ਇੱਦਾਂ ਸਮਝ ਲਓ ਤੁਸੀਂ। ਤਾਂ ਫਿਰ ਇਹ ਵੀ ਇੱਕ ਕਹਿ ਦੋ ਪਾਪ ਹੈ ਕਿ ਨਹੀਂ? ਸੋ ਗੁਰੂ ਰਹਿਬਰ ਕੀ ਕਹਿੰਦੇ ਆ? ਕਰਮ ਕਰ, ਮਿਹਨਤ ਕਰ, ਪਰ ਇਮਾਨਦਾਰੀ ਨਾਲ। ਫਿਰ ਤੇਰੀ ਇਹ ਮਿਹਨਤ ਵੀ ਤੈਨੂੰ ਤੇਰੇ ਰੱਬ ਦੇ ਨਾਲ ਜੋੜ ਦੇਗੀ, ਪਰਮਾਤਮਾ ਵੱਲ ਲੈ ਜਾਏਗੀ। ਕਿਉਂਕਿ ਪਰਮਾਤਮਾ ਦੇ ਰਸਤੇ, ਜਿੱਦਾਂ ਬੁੱਲੇ ਸ਼ਾਹ ਨੇ ਕਿਹਾ ਕਿ ਰੱਬ ਸੱਚੇ ਦੀ ਰਾਹ ਤੇ ਬੁੱਲਿਆ, ਰੋਜ਼ ਕਦਮ ਜੋ ਕੀ ਕਰਨਾ ਹੈ? ਪੁੱਟਦਾ। ਕਦਮ ਪੁੱਟਣ ਦਾ ਮਤਲਬ ਸਮਝਦੇ ਹੋ ਨਹੀਂ? ਚੱਲਣਾ ਹੈ ਜਾਂ ਨਹੀਂ? ਇੱਥੋਂ ਕਦਮ ਪੁੱਟਿਆ, ਅੱਗੇ ਰੱਖਿਆ। ਹੁਣ ਉਹ ਕੀ ਕਹਿੰਦੇ? ਰੋਜ਼। ਰੋਜ਼ ਦਾ ਮਤਲਬ ਕੀ ਹੈ? ਹਰ ਰੋਜ਼ ਕੁਛ ਐਸਾ ਕਰਨਾ ਹੈ। ਇਹ ਨਹੀਂ ਕਿ ਬੰਦਾ ਸੋਚੇ ਇੱਕ ਵਾਰ ਕਰ ਲਿਆ ਤਾਂ ਗੱਲ ਖਤਮ, ਕੱਲ ਸੱਚ ਬੋਲ ਤਾਂ ਲਿਆ ਸੀ, ਹੁਣ ਮੈਂ ਕਿਉਂ ਬੋਲਾਂ? ਕੱਲ ਮੈਂ ਇਮਾਨਦਾਰੀ ਕਰ ਤਾਂ ਲਈ ਸੀ, ਅੱਜ ਮੈਂ ਕਿਉਂ ਕਰਾਂ? ਕਈ ਬੰਦੇ ਇਦਾਂ ਦੇ ਹੁੰਦੇ, ਉਹ ਇੱਕ ਵਾਰੀ ਕਰਕੇ ਨਾ, ਸਮਝਦੇ ਹੋ ਕਿ ਨਹੀਂ? ਉਹ ਇਹ ਕੋਈ ਵਿਆਹ ਦਾ ਸ਼ਗਨ ਨਹੀਂ ਹੈ ਕਿ ਇੱਕ ਵਾਰੀ ਦੇ ਦਿੱਤਾ ਸਾਰੀ ਜ਼ਿੰਦਗੀ ਸੁਣਾਈ ਜਾਣਾ, 11,000 ਦਿੱਤਾ ਸੀ ਤੈਨੂੰ, ਸਮਝਦੇ ਹੋ ਕਿ ਨਹੀਂ? ਤੇਰੀ ਕੁੜੀ ਦਾ ਵਿਆਹ ਸੀ, ਮੁੰਡੇ ਦਾ ਵਿਆਹ ਸੀ, 11,000 ਦਿੱਤਾ, ਭੁੱਲ ਗਿਆ, ਹੁਣ ਬਾਈ ਸੁਣਾਈ ਆ ਸਾਰੀ ਜ਼ਿੰਦਗੀ। ਤੋ ਇਹ ਕੋਈ ਸਗਨ ਸਕੀਮ ਨਹੀਂ ਹੈ ਕਿ ਇੱਕ ਵਾਰੀ, ਇਹ ਰੱਬ ਦਾ ਘਰ ਹੈ ਔਰ ਰੱਬ ਦੀ ਰਹਿਮਤ ਨੂੰ ਪਾਣਾ ਹੈ ਤੇ ਇੱਥੇ ਹਰ ਰੋਜ਼ ਅੱਛਾ ਸਮਝਦੇ ਹੋ? ਇਸ ਲਈ ਚੈੱਕ ਕਰੋ ਕਿ ਹਰ ਰੋਜ਼ ਮੈਂ ਅੱਛਾ ਕੀ ਕਰ ਰਿਹਾ। ਚਾਹੁੰਦਾ ਤਾਂ ਮੈਂ ਪੂਰਾ ਹੈ ਕਿ ਮੌਜਾਂ ਲੁੱਟਾਂ, ਚਾਹੁੰਦਾ ਤਾਂ ਮੈਂ ਪੂਰਾ ਹੈ ਕਿ ਜੀਵਨ 'ਚ ਆਨੰਦ ਹੋਵੇ, ਖੁਸ਼ੀ ਹੋਵੇ, ਮੈਨੂੰ ਕਾਮਯਾਬੀ ਮਿਲੇ, ਪਰ ਉਹ ਕਾਮਯਾਬੀ ਨੂੰ ਪਾਉਣ ਵਾਸਤੇ ਮੈਂ ਕਰ ਕੀ ਰਿਹਾ? ਗਲਤ ਰਸਤੇ ਚੱਲ ਕੇ ਮੈਂ ਕਦੀ ਕਾਮਯਾਬ ਸਫਲ ਨਹੀਂ ਹੋ ਸਕਦਾ। ਇਸ ਲਈ ਕਾਮਯਾਬੀ ਦਾ ਨਾ ਇਮਾਨਦਾਰੀ ਵੀ ਇੱਕ ਪਹਿਲਾ ਨਿਯਮ ਦੱਸਿਆ ਗਿਆ ਕਿ ਇਮਾਨਦਾਰ ਇਨਸਾਨ ਹੀ ਕਾਮਯਾਬ ਹੋ ਸਕਦਾ। ਜਿਹੜਾ ਧੋਖੇਬਾਜ਼ ਹੁੰਦਾ, ਉਹ ਇੱਕ ਵਾਰ ਤੱਕ ਕਿਸੇ ਨੂੰ ਤੁਸੀਂ ਧੋਖਾ ਦੇ ਕੇ ਠੱਗ ਲਓਗੇ, ਹੇਰਾਫੇਰੀ ਕਰ ਲਓਗੇ, ਪਰ ਜਦੋਂ ਸੱਚਾਈ ਸਾਹਮਣੇ ਆਏਗੀ ਨਾ, ਉਹ ਆਪ ਵੀ ਨਹੀਂ ਤੁਹਾਡੇ ਕੋਲ ਆਏਗਾ ਤਾਂ ਦੂਜਿਆਂ ਨੂੰ ਵੀ ਰੋਕੇਗਾ, ਭਾਈ ਉੱਥੇ ਨਾ ਜਾਇਓ, ਉਹ ਬੰਦਾ ਹੀ ਗਲਤ ਹੈ। ਇਹਦੇ ਨਾਲ ਕੀ ਹੁੰਦਾ? ਬਿਜ਼ਨਸ, ਰਿਸ਼ਤਾ ਖਤਮ। ਇਸ ਲਈ ਦੱਸਣਾ ਕੀ ਚਾਹੁੰਦੇ ਆ ਕਿ ਹਰ ਰੋਜ਼ ਅਸੀਂ ਆਪਣੇ ਆਪ ਨੂੰ ਇੱਕ ਨਿਯਮ ਬਣਾਉਣਾ ਹੈ। ਜਿੱਦਾਂ ਸ਼੍ਰੀ ਕ੍ਰਿਸ਼ਨ ਨੂੰ ਊਧਵ ਨੇ ਪੁੱਛਿਆ ਸੀ ਕਿ ਮਹਾਰਾਜ, ਜ਼ਿੰਦਗੀ ਦਾ ਮਕਸਦ ਕੀ ਹੈ? ਜ਼ਿੰਦਗੀ ਦਾ ਮਕਸਦ ਕੀ ਹੈ? ਅੱਛਾ, ਪਹਿਲਾਂ ਥੋੜਾ ਜਾਣ ਲਈਏ ਕਿ ਤੁਹਾਨੂੰ ਮਕਸਦ ਦਾ ਪਤਾ ਹੈ? ਮਕਸਦ ਕਹਿੰਦੇ ਕਿਹਨੂੰ ਹੈ? ਜਿੱਦਾਂ ਹੁਣ ਉਦਾਹਰਨ ਦਿਓ, ਪੱਖੇ ਦਾ ਮਕਸਦ ਕੀ ਹੈ? ਔਰ ਬੱਲਬ ਦਾ ਮਕਸਦ ਕੀ ਹੈ? ਦੀਪਕ ਦਾ ਮਕਸਦ ਕੀ ਹੈ? ਰੋਸ਼ਨੀ ਦੇਣਾ। ਇਦਾਂ ਹੀ ਇਨਸਾਨ ਦੇ ਜੀਵਨ ਦਾ ਮਕਸਦ ਕੀ ਹੈ? ਗੱਲ ਹੋ ਗਈ ਨਾ ਖਤਮ। ਸਭ ਕੁਝ ਪਤਾ ਹੈ, ਬੱਲਬ ਦਾ ਪਤਾ ਹੈ, ਸੂਰਜ ਦਾ ਵੀ ਪਤਾ ਹੈ, ਪੱਖੇ ਦਾ ਵੀ ਪਤਾ ਹੈ, ਹਰ ਚੀਜ਼ ਦਾ ਪਤਾ, ਪਰ ਆਪਣੇ ਜੀਵਨ ਦਾ ਪਤਾ ਨਹੀਂ। ਭਾਈ, ਆਹ ਜਿਹੜੀ ਜ਼ਿੰਦਗੀ ਤੂੰ ਜੀ ਰਿਹਾ ਹੈ, ਤੈਨੂੰ ਇਹਦਾ ਪਤਾ ਨਹੀਂ, ਬਾਕੀ ਸਭ ਕੁਝ ਪਤਾ ਹੈ, ਤਾਂ ਕੀ ਫਾਇਦਾ ਫਿਰ? ਫਿਰ ਮਜ਼ਾ ਹੈ ਜ਼ਿੰਦਗੀ ਦਾ ਕੋਈ? ਕਿ ਮੈਨੂੰ ਇਹ ਤਾਂ ਪਤਾ ਗੱਡੀ ਕਿਸ ਵਾਸਤੇ ਬਣੀ ਹੈ, ਟੇਬਲ ਕਿਸ ਵਾਸਤੇ ਹੈ, ਕੁਰਸੀ ਕਿਸ ਵਾਸਤੇ ਹੈ, ਪੱਖਾ ਕਿਸ ਵਾਸਤੇ ਹੈ, ਆਹ ਫਲਾਨੀ ਚੀਜ਼ ਕਿਸ ਵਾਸਤੇ ਹੈ, ਪੂਰੀ ਦੁਨੀਆ ਦਾ ਪਤਾ ਮੈਨੂੰ, ਪਰ ਤੈਨੂੰ ਆਪਣਾ ਪਤਾ ਹੈ ਤੂੰ ਕਿਸ ਵਾਸਤੇ ਹੈ, ਤੇਰੇ ਜੀਵਨ ਦਾ ਮਕਸਦ ਕੀ ਹੈ? ਤਾਂ ਹੁਣ ਜਰਾ ਗੌਰ ਕਰੋ, ਜੇ ਆਪਣੇ ਜੀਵਨ ਦਾ ਹੀ ਮਕਸਦ ਨਹੀਂ ਪਤਾ ਤਾਂ ਫਿਰ ਹੁਣ ਮਕਸਦ ਤਾਂ ਜੀਵਨ ਦਾ ਬਹੁਤ ਕੁਝ ਜੋੜ ਸਕਦੇ ਹੋ। ਕਈ ਕਹਿੰਦੇ ਜੀ ਮੇਰਾ ਮਕਸਦ ਆਹ ਹੈ, ਕੋਈ ਕਹਿੰਦਾ ਮੇਰਾ ਮਕਸਦ ਉਹ ਹੈ, ਪਰ ਸਹੀ ਮਾਇਨਿਆਂ 'ਚ ਜਰਾ ਸਮਝੀਏ, ਕਿਉਂਕਿ ਹਰ ਗੁਰੂ ਰਹਿਬਰ ਆਪਣੇ ਤਰੀਕੇ ਨਾਲ ਸਮਝਾਉਂਦੇ ਆ। ਸ਼੍ਰੀ ਕ੍ਰਿਸ਼ਨ ਨੇ ਕੀ ਸਮਝਾਇਆ ਜਦੋਂ ਊਧਵ ਨੇ ਪੁੱਛਿਆ ਜੀ ਜ਼ਿੰਦਗੀ ਦਾ ਮਕਸਦ ਕੀ ਹੈ, ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ अपनी बुरी आदतों को छोड़ना, अपनी बुरी आदतों को छोड़ना, अपनी गलतियों से सबक सीखना, अपनी गलतियों से सबक सीखना, अपने गुणों को, अपने गुणों को बढ़ाना ही जिंदगी का मकसद है। ਜਾਂ ਸਮਝ ਲੈਣਾ ਸਾਰਿਆਂ ਨੇ, ਇਹਨੂੰ ਇੱਕ ਵਾਰੀ ਕਲੀਅਰ ਕਰ ਦਈਏ। ਉਹ ਕਹਿੰਦੇ ਆ ਕਿ ਆਪਣੀ ਬੁਰੀ ਆਦਤਾਂ ਨੂੰ ਛੋੜਨਾ ਜਾਂ ਆਪਣੀਆਂ ਬੁਰੀਆਂ ਆਦਤਾਂ ਤੇ ਵਿਜੇ ਪਾਣਾ। ਜ਼ਰਾ ਗੌਰ ਕਰਨਾ, ਪਹਿਲਾ ਪੁਆਇੰਟ ਨੋਟ ਕਰੋ ਤੁਸੀਂ ਕਿ ਆਪਣੇ ਅੰਦਰ ਚੈੱਕ ਕਰੋ ਕਿ ਸਾਡੇ ਜੀਵਨ ਦਾ ਮਕਸਦ ਕੀ, ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡਣਾ, ਆਪਣੀ ਬੁਰੀ ਆਦਤਾਂ ਤੇ ਵਿਜੇ ਪਾਣਾ। ਕਿਉਂਕਿ ਜਦੋਂ ਬੁਰੀ ਆਦਤ ਨੂੰ ਅਸੀਂ ਛੱਡਦੇ ਹਾਂ ਤਾਂ ਅਸੀਂ ਬਿਹਤਰ ਹੁੰਦੇ ਹਾਂ, ਕਿਉਂਕਿ ਸਾਨੂੰ ਜੀਵਨ ਪਰਮਾਤਮਾ ਨੇ ਹਰ ਦਿਨ ਅੱਛਾ ਹੋਣ ਵਾਸਤੇ ਦਿੱਤਾ ਹੈ। ਤੁਸੀਂ ਕੁਝ ਵੀ ਦੇਖ ਲਓ, ਕੋਈ ਵੀ ਦੁਨੀਆ ਦੀ ਚੀਜ਼ ਦੇਖ ਲਓ, ਹਰ ਰੋਜ਼ ਅੱਛੀ ਹੋ ਰਹੀ ਹੈ ਕਿ ਨਹੀਂ? ਅੱਜ ਬੱਚੇ ਵੀ ਪੈਦਾ ਹੋ ਰਹੇ ਤਾਂ ਪਹਿਲਿਆਂ ਨਾਲੋਂ ਅਪਡੇਟ ਹੋ ਕੇ ਹੋ ਰਹੇ, ਸਮਝਦਾਰ ਬੁੱਧੀਮਾਨ ਹੋ ਰਹੇ ਹੈ। ਕਦੀ ਗੌਰ ਕਰਕੇ ਦੇਖਣਾ ਤੁਸੀਂ, ਜੇ ਬੰਦਾ ਰੱਖੇ ਨਾ 100 ਸਾਲ ਪਹਿਲਾਂ ਬੱਚਾ ਕਿੱਦਾਂ ਦਾ ਜੰਮਦਾ ਸੀ, 50 ਸਾਲ ਪਹਿਲਾਂ, ਅੱਜ ਦਾ ਬੱਚਾ ਕਿੱਦਾਂ ਜੰਮਦਾ ਹੈ, ਤਾਂ ਦੋਨਾਂ ਦੀ ਨੌਲੇਜ ਦਾ ਬੜਾ ਫਰਕ ਹੈ। ਅੱਜ ਦੇ ਬੱਚੇ ਨੂੰ ਕਿੰਨਾ ਸਮਝ ਹੈ, ਕਿੰਨੀ ਅਕਲ ਹੈ, ਤਾਂ ਪਹਿਲੇ ਬੱਚਿਆਂ ਨੂੰ ਉਨੀ ਸਮਝ ਨਹੀਂ ਸੀ। ਔਰ ਹਰ ਚੀਜ਼, ਹੁਣ ਤੁਸੀਂ ਕਿਸੇ ਵੀ ਚੀਜ਼ ਨੂੰ ਦੇਖ ਲਓ, ਇੱਕ ਗੱਡੀ ਦੇਖ ਲਓ, 10 ਸਾਲ ਪਹਿਲਾਂ ਗੱਡੀ ਬਣਦੀ ਸੀ ਤਾਂ ਕੈਸੀ ਸੀ, ਅੱਜ ਗੱਡੀ ਖਰੀਦੋ, ਫੰਕਸ਼ਨ 'ਚ ਫਰਕ ਹੈ ਕਿ ਨਹੀਂ, ਅਪਡੇਟ ਹੈ ਕਿ ਨਹੀਂ? ਚਾਹੇ ਮੋਬਾਈਲ ਹੈ, ਚਾਹੇ ਕੱਪੜਾ ਹੈ, ਚਾਹੇ ਗੱਡੀ ਹੈ, ਚਾਹੇ ਕੁਝ ਵੀ ਹੈ, ਤੁਸੀਂ ਕੋਈ ਵੀ ਪੱਖੇ, ਕੂਲਰ, ਏਸੀ, ਕੋਈ ਵੀ ਚੀਜ਼ ਦੇਖ ਲਓ, ਹਰ ਚੀਜ਼ ਅੱਗੇ ਤੋਂ ਅੱਗੇ ਬਿਹਤਰ ਹੋ ਰਹੀ ਹੈ। ਹੋ ਰਹੀ ਹੈ ਕਿ ਨਹੀਂ ਬਿਹਤਰ? ਇਹਦਾ ਮਤਲਬ ਕੀ ਹੈ? ਹਰ ਚੀਜ਼ ਬਿਹਤਰ ਹੋ ਰਹੀ ਹੈ, ਕਿਉਂਕਿ ਕੁਦਰਤ ਦਾ ਨਿਯਮ ਹੀ ਹੈ। ਕੁਦਰਤ ਨੇ ਹਰ ਚੀਜ਼ ਇਸ ਲਈ ਬਣਾਈ ਕਿ ਹਰ ਦਿਨ ਬਿਹਤਰ ਹੋਵੇ। ਪਰ ਇੱਕ ਇਨਸਾਨ ਹੀ ਜਿਹੜਾ ਰੁਕਿਆ ਹੋਇਆ। ਪਰ ਇਨਸਾਨ ਪਤਾ ਕੀ ਕਹਿੰਦਾ ਹੈ? ਤੂੰ ਪਹਿਲਾਂ ਵਰਗਾ ਨਹੀਂ ਰਿਹਾ। ਪਰ ਰੱਖੋ ਸਾਰੇ ਪਹਿਲਾਂ ਵਰਗੇ ਰੱਖੋ ਸਾਰਿਆਂ ਨੂੰ, ਵਧੀਆ ਤਾਂ ਹੋਣ ਹੀ ਨਾ ਦਿਓ ਕਿਸੇ ਨੂੰ। ਉਹ ਭਾਈ ਪਹਿਲਾਂ ਵਰਗੇ ਕਿਉਂ ਰਹੀਏ? ਅਸੀਂ ਕੋਈ ਪੱਥਰ ਥੋੜੀ ਆ, ਅਸੀਂ ਇਨਸਾਨ ਆ। ਔਰ ਹਰ ਇਨਸਾਨ ਅੱਗੇ ਵਧਣ ਵਾਸਤੇ, ਬਿਹਤਰ ਹੋਣ ਵਾਸਤੇ ਹੀ ਬਣਿਆ ਹੈ। ਸਮਝਦੇ ਹੋ ਕਿ ਨਹੀਂ? ਪਰ ਨਹੀਂ, ਮਾਂ ਨੂੰ ਸ਼ਿਕਾਇਤ ਹੈ, ਆ ਮੁੰਡਾ ਵਿਆਹ ਤੋਂ ਬਾਅਦ ਬਦਲ ਗਿਆ। ਪਤਨੀ ਨੂੰ ਸ਼ਿਕਾਇਤ ਆ, ਪਹਿਲਾਂ ਜਦੋਂ ਨਵਾਂ ਨਵਾਂ ਵਿਆਹ ਹੋਇਆ ਸੀ ਪਹਿਲਾਂ ਵਰਗੇ ਨਹੀਂ ਰਹੇ। ਸਮਝਦੇ ਹੋ? ਪਤੀ ਨੂੰ ਸ਼ਿਕਾਇਤ ਆ, ਤੂੰ ਪਹਿਲਾਂ ਵਾਂਗੂ ਮੇਰਾ ਖਿਆਲ ਨਹੀਂ ਰੱਖਦੀ। ਜਰਾ ਸਮਝਣਾ, ਕਿਉਂ ਬੰਦਾ ਭੁੱਲ ਗਿਆ ਕਿ ਸੰਸਾਰ ਦਾ ਨਿਯਮ ਹੀ ਹੈ ਬਦਲਾਵ। ਔਰ ਜਿੰਨੀ ਜਲਦੀ ਅਸੀਂ ਇਹ ਚੀਜ਼ ਸਮਝਾਂਗੇ ਕਿ ਬਦਲਾਵ ਸਾਨੂੰ ਕਬੂਲ ਕਰਨਾ, ਉਨਾ ਸਾਡੀਆਂ ਟੈਨਸ਼ਨਾਂ, ਸਾਡੇ ਦੁੱਖ ਵੀ ਘਟਦੇ। ਹੁਣ ਜ਼ਰਾ ਸੋਚੋ, ਜੇ ਮਾਂ ਪਹਿਲਾਂ ਹੀ ਸਮਝ ਲਵੇ, ਠੀਕ ਹੈ ਭਾਈ, ਜੇ ਪੁੱਤ ਦਾ ਵਿਆਹ ਕੀਤਾ ਨਾ ਬਦਲਣਾ ਹੀ ਹੈ, ਕਿਉਂਕਿ ਇਹਦੇ ਜੀਵਨ 'ਚ ਕੋਈ ਨਵਾਂ ਜੀਵਨ ਜੁੜਨਾ ਹੈ ਤਾਂ ਬਦਲਾਵ ਆਣਾ ਹੀ ਹੈ, ਮੈਂ ਪਹਿਲਾਂ ਹੀ ਤਿਆਰ ਰਵਾਂ, ਤਾਂ ਫਿਰ ਮਾਂ ਖੁਸ਼ੀ-ਖੁਸ਼ੀ ਅੱਗੇ ਵੱਧਦੀ ਹੈ। ਸਮਝਦੇ ਹੋ ਕਿ ਨਹੀਂ? ਇਹਨੂੰ ਕਹਿੰਦੇ ਪਹਿਲਾਂ ਹੀ ਆਪਣੇ ਆਪ ਨੂੰ ਰੈਡੀ ਕਰਨਾ। ਸੋ ਆਪਣੇ ਆਪ ਨੂੰ ਬਿਹਤਰ ਬਣਾਉਣ ਵਾਸਤੇ ਜ਼ਰਾ ਸੋਚੀਏ ਕਿ ਅਸੀਂ ਕੀ ਕਰ ਰਹੇ ਹਾਂ, ਔਰ ਉਹਦੇ ਵਾਸਤੇ ਆਪਣੀ ਬੁਰੀ ਆਦਤ ਨੂੰ ਛੱਡਣਾ, ਆਪਣੀ ਬੁਰੀ ਆਦਤ ਨਾਲ ਯੁੱਧ ਕਰਨਾ, ਉੱਤੇ ਵਿਜੇ ਪਾਣਾ ਜ਼ਰੂਰੀ ਹੈ। ਕਹਿੰਦੇ बुरी आदतों को छोड़ना, बुरी आदतों को छोड़ना, अपनी गलतियों से सबक सीखना और अपने गुणों को विकसित करना ही जीवन का मकसद है। ਇਸ ਲਈ ਆਪਣੇ ਜੀਵਨ ਦੇ ਮਕਸਦ ਨੂੰ ਅਸੀਂ ਪੂਰਾ ਉਦੋਂ ਹੀ ਕਰ ਸਕਦੇ ਜਦੋਂ ਹਰ ਰੋਜ਼ ਆਪਣੀਆਂ ਗਲਤੀਆਂ ਨੂੰ ਛੱਡਦੇ ਜਾਵਾਂਗੇ, ਆਪਣੀਆਂ ਗਲਤੀਆਂ ਤੋਂ ਸਿੱਖਦੇ ਜਾਵਾਂਗੇ, ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡਦੇ ਜਾਵਾਂਗੇ ਔਰ ਆਪਣੇ ਗੁਣਾਂ ਨੂੰ ਵਿਕਸਿਤ, ਵਿਕਸਿਤ ਕਰਨ ਦਾ ਮਤਲਬ ਹੈ ਵਧਾਉਂਦੇ ਜਾਵਾਂਗੇ। ਹੁਣ ਇੱਕ ਬੱਚੇ ਨੂੰ ਅੱਜ ਥੋੜਾ ਜਿਹਾ ਤਬਲਾ ਵਜਾਉਣਾ ਆਉਂਦਾ ਹੈ, ਤਾਂ ਬੱਚਾ ਅਗਰ ਹੋਰ ਮਿਹਨਤ ਕਰੇ ਤਾਂ ਹੋਰ ਅੱਛਾ ਕਲਾਕਾਰ, ਇਹਦਾ ਮਤਲਬ ਆਪਣੇ ਗੁਣਾਂ ਨੂੰ ਵਧਾ ਰਿਹਾ ਹੈ। ਕਿਸੇ ਇਨਸਾਨ ਨੂੰ ਗਾਣਾ ਆਉਂਦਾ ਹੈ, ਕਿਸੇ ਇਨਸਾਨ ਨੂੰ ਖਾਣਾ ਬਣਾਉਣਾ ਆਉਂਦਾ ਹੈ, ਅਗਰ ਅੱਜ ਉਹਨੂੰ ਥੋੜਾ ਆਉਂਦਾ ਹੈ, ਉਹ ਹੋਰ ਮਿਹਨਤ ਕਰੇ ਤਾਂ ਹੋਰ ਬਿਹਤਰ ਹੋ ਸਕਦਾ ਕਿ ਨਹੀਂ? ਇਹਦਾ ਮਤਲਬ ਹਰ ਦਿਨ ਉਹ ਆਪਣੇ ਆਪ ਵਿਕਸਿਤ ਕਰ ਰਿਹਾ, ਆਪਣੇ ਆਪ ਨੂੰ ਵਧਾ ਰਿਹਾ ਹੈ, ਹੋਰ ਬਿਹਤਰ ਹੋ ਰਿਹਾ ਹੈ। ਇਸ ਲਈ ਜੀਵਨ ਦਾ ਮਕਸਦ ਹੈ ਕਿ ਹਰ ਰੋਜ਼ ਅਸੀਂ ਆਪਣੇ ਆਪ ਨੂੰ ਬਿਹਤਰ, ਬਿਹਤਰ, ਬਿਹਤਰ ਬਣਾਉਂਦੇ।
ਤਾਂ ਹੁਣ ਆਪਣੇ ਆਪ ਨੂੰ ਪੁੱਛ ਕੇ ਦੇਖੋ ਕਿ ਅਸੀਂ ਆਪਣੇ ਜੀਵਨ ਦੇ ਮਕਸਦ ਨੂੰ ਪੂਰਾ ਕਰ ਵੀ ਰਹੇ ਹਾਂ ਜਾਂ ਅਸੀਂ ਉੱਥੇ ਹੀ ਬੈਠੇ ਹੋਏ ਹਾਂ, ਆਪਣੀ ਸੋਚ ਨੂੰ ਉੱਥੇ ਹੀ ਰੱਖ ਕੇ ਬੈਠੇ ਹਾਂ, ਮੈਂ ਨਹੀਂ ਬਦਲਣਾ, ਮੈਂ ਨਹੀਂ ਸੁਧਰਨਾ, ਜਿੱਦਾਂ ਦਾ ਮੈਂ ਠੀਕ ਹਾਂ। ਤਾਂ ਫਿਰ ਗੱਲ ਯਾਦ ਰੱਖੋ, ਜਦੋਂ ਤੱਕ ਇਨਸਾਨ ਜੀਵਿਤ ਹੈ ਬਦਲਾਵ ਆਏਗਾ, ਮੁਰਦੇ ਅੰਦਰ ਕੋਈ, ਸਮਝਦੇ ਹੋ ਕਿ ਨਹੀਂ? ਜੀਂਦੇ ਜੀ ਉਦੋਂ ਬੰਦਾ ਆਪਣੇ ਆਪ ਨੂੰ ਖਤਮ ਕਰ ਲੈਂਦਾ ਜਿਹੜਾ ਕਹਿੰਦਾ ਮੈਂ ਬਦਲਣ ਨੂੰ ਤਿਆਰ, ਕਿਉਂਕਿ ਅੱਛਾ ਬਦਲਾਵ ਲਿਆਓ ਆਪਣੇ ਅੰਦਰ, ਬੁਰੇ ਬਦਲਾਵ ਤੋਂ ਬਚੋ। ਸਮਝ ਰਹੇ ਹੋ ਨਹੀਂ? ਅਗਰ ਕੋਈ ਬੁਰੀ ਚੀਜ਼ ਹੈ ਉਹ ਤੋਂ ਬਚੋ, ਤਾਂ ਕੋਈ ਅੱਛੀ ਚੀਜ਼ ਹੈ ਜੋ ਸਾਡੇ ਜੀਵਨ ਨੂੰ ਬਿਹਤਰ ਬਣਾਵੇ, ਉਹ ਬਦਲਾਵ ਨੂੰ ਸਵੀਕਾਰ ਕਰੋ, ਫਿਰ ਚਾਹੇ ਉਹ ਗੱਲ ਕਿਸੇ ਨੇ ਵੀ ਕਹੀ ਹੋਵੇ, ਉੱਥੇ ਮਕਸਦ ਨਹੀਂ ਹੈ ਕੋਈ ਵੀ। ਕਿਉਂਕਿ ਅੱਛਾ ਗਿਆਨ, ਅੱਛੀ ਸਿੱਖਿਆ ਸਾਨੂੰ ਜਿੱਥੋਂ ਵੀ ਮਿਲਦੀ ਹੈ ਉੱਥੋਂ ਸਾਨੂੰ ਲੈ ਲੈਣੀ ਚਾਹੀਦੀ ਹੈ। ਇਸ ਲਈ ਅੱਜ ਤੋਂ ਇਹ ਤਿੰਨ ਚੀਜ਼ਾਂ ਤੁਸੀਂ ਵੀ ਸਮਝ ਲੈਣੀਆਂ ਹੈ ਕਿ ਬੁਰੀ ਆਦਤਾਂ ਨੂੰ ਛੱਡਣ ਦੀ ਕੋਸ਼ਿਸ਼ ਔਰ ਆਪਣੀਆਂ ਪਿਛਲੀਆਂ ਗਲਤੀਆਂ ਤੋਂ ਸਬਕ ਲੈਣਾ ਹੈ, ਕਿਉਂਕਿ ਗਲਤੀ ਨੂੰ ਬਾਰ-ਬਾਰ ਦੁਹਰਾਉਣ ਵਾਲਾ ਨਾ ਸਮਝ ਹੁੰਦਾ ਹੈ। ਇੱਕ ਵਾਰ ਗਲਤੀ ਹੋ ਗਈ, ਸਬਕ ਲਓ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੰਦੇ ਨੂੰ ਪਤਾ ਅੱਗ 'ਚ ਹੱਥ ਪੈ ਗਿਆ ਤਾਂ ਹੱਥ ਸਾੜਦੀ, ਤਾਂ ਹੁਣ ਅੱਗੇ ਤੋਂ ਬੰਦਾ ਬਚ ਕੇ ਚੱਲਦਾ ਹੈ, ਸਮਝਦਾਰ। ਤਾਂ ਜੇ ਬੰਦਾ ਕਹੇ ਲੈ ਉਸ ਦਿਨ ਸਾੜਿਆ ਸੀ, ਅੱਜ ਕਿਹੜਾ ਸਾੜਨਾ ਇਹਨਾਂ ਮੈਨੂੰ, ਤਾਂ ਫਿਰ ਦੁਬਾਰਾ ਅੱਗ 'ਚ ਹੱਥ ਪਾਵੇ ਤਾਂ ਉਹ ਮੂਰਖਤਾ ਹੈ। ਕਿ ਬਾਰ-ਬਾਰ ਇੱਕੋ ਹੀ ਪੱਥਰ ਤੋਂ ਠੋਕਰ ਲੱਗੀ ਜਾਵੇ, ਮੂਰਖਤਾ ਹੈ ਕਿ ਨਹੀਂ? ਇਸ ਲਈ ਸਮਝਦਾਰ ਇਨਸਾਨ ਸਬਕ ਲੈਂਦਾ ਹੈ ਕਿ ਮੈਂ ਦੁਬਾਰਾ ਗਲਤੀ ਨਹੀਂ ਕਰਨੀ, ਔਰ ਆਪਣੇ ਗੁਣਾਂ ਨੂੰ ਹਰ ਰੋਜ਼ ਵਿਕਸਿਤ ਕਰਨਾ ਹੀ ਸਾਡੇ ਜੀਵਨ ਦਾ, ਆਪਣੇ ਆਪ ਨੂੰ ਬਿਹਤਰ ਬਣਾਉਣਾ ਹੀ ਸਾਡੇ ਜੀਵਨ ਦਾ। ਇਸ ਲਈ ਅੱਜ ਤੋਂ ਸੋਚੋ ਕਿ ਮੈਂ ਕੁਝ ਅੱਛਾ ਹਰ ਰੋਜ਼ ਕਰਨਾ ਹੈ, ਮੈਂ ਹਰ ਰੋਜ਼ ਕੁਝ ਅੱਛਾ ਕਰਨਾ ਹੈ। ਔਰ ਇਹ ਅੱਛਾ ਕਰਦਿਆਂ ਕਰਦਿਆਂ, ਕਿਉਂਕਿ ਹਰ ਰੋਜ਼ ਕੁਝ ਅੱਛਾ ਕਰਦੇ ਜਾਓ, ਕਰਦੇ ਜਾਓ, ਕਰਦੇ ਜਾਓ, ਕਹਿੰਦੇ ਹਰ ਰੋਜ਼ ਅੱਛਾ ਕਰਨ ਦੀ ਆਦਤ ਇੱਕ ਦਿਨ ਤੁਹਾਨੂੰ ਮਹਾਨ ਵੀ ਔਰ ਕਾਮਯਾਬ ਵੀ ਬਣਾ ਦੇਗੀ ਔਰ ਤੁਹਾਨੂੰ ਪਰਮਾਤਮਾ ਦੇ ਨੇੜੇ ਵੀ ਲੈ ਜਾਏਗੀ। ਇਹਨੂੰ ਹੀ ਬੁੱਲੇ ਸ਼ਾਹ ਕਹਿੰਦੇ ਆ। ਇਸੇ ਗੱਲ ਨੂੰ ਬੁੱਲੇ ਸ਼ਾਹ ਨੇ ਕਿਹਾ ਕਿ ਬੁੱਲਿਆ ਰੱਬ ਸੱਚੇ ਦੇ ਰਾਹ ਤੇ ਬੁੱਲਿਆ ਜੋ ਵੀ ਰੋਜ਼ ਕਦਮ ਜੋ ਪੁੱਟਦਾ। ਕਹਿੰਦੇ ਰੱਬ ਸੱਚੇ ਦੇ ਰਸਤੇ ਜਿਹੜਾ ਰੋਜ਼ ਇੱਕ ਇੱਕ ਕਦਮ ਵੀ ਵਧਾਉਂਦਾ ਚਲਾ ਜਾਂਦਾ ਹੈ, ਇੱਕ ਇੱਕ ਕਦਮ ਵੀ ਪੁੱਟਦਾ ਚਲਾ ਜਾਂਦਾ ਹੈ, ਰੱਬ ਸੱਚੇ ਦੀ ਰਹਿਮਤ ਨਾਲ ਫਿਰ ਜੱਗ ਤੇ ਮੌਜਾਂ। ਕਹਿੰਦੇ ਫਿਰ ਉਹਦੀ ਰਹਿਮਤ ਨਾਲ ਹੀ ਬੰਦਾ ਜੱਗ ਤੇ ਮੌਜਾਂ ਲੁੱਟਦਾ ਹੈ, ਕਿਉਂਕਿ ਉਹਦੀ ਦਿੱਤੀ ਜ਼ਿੰਦਗੀ ਨੂੰ ਜਦੋਂ ਉਹਦੇ ਰਸਤੇ ਤੇ ਚਲਾਈਏ ਤਾਂ ਫਿਰ ਸਾਡੇ ਜੀਵਨ 'ਚ ਖੁਸ਼ੀਆਂ ਵੀ
ਆਂਦੀਆਂ ਹੈ, ਸਾਡੇ ਜੀਵਨ 'ਚ ਆਨੰਦ ਵੀ। ਨਿਯਮ ਗਿਆਨ ਜ਼ਰੂਰੀ ਹੈ। ਇਸੇ ਤਰ੍ਹਾਂ ਅਗਰ ਅਸੀਂ ਵੀ ਇਹ ਨਿਯਮ ਜਾਣ ਲਵਾਂਗੇ, ਕਿਉਂਕਿ ਰੱਬ ਦਾ, ਕੁਦਰਤ ਦਾ ਇਹ ਨਿਯਮ ਹੈ ਕਿ ਹਰ ਇਨਸਾਨ, ਜਿੱਦਾਂ ਇੱਕ ਨਿਯਮ ਬਾਰੇ ਹਜ਼ੂਰ ਨੇ ਦੱਸਿਆ ਹੈ ਕਿ ਰੱਬ ਕਹਿੰਦਾ ਹੈ ਹਰ ਇਨਸਾਨ ਕੋ ਉਤਨਾ ਹੀ ਦਿਆ ਜਾਏਗਾ ਜਿਤਨੀ ਉਹ ਕੋਸ਼ਿਸ਼। ਹੁਣ ਤੁਸੀਂ ਸੋਚ ਲਓ, ਅੱਜ ਜਿੰਨਾ ਤੁਹਾਨੂੰ ਮਿਲ ਰਿਹਾ ਉਹ ਰੱਬ ਨਹੀਂ ਦੇ ਰਿਹਾ, ਤੁਹਾਡੀ ਕੋਸ਼ਿਸ਼ ਹੀ ਇੰਨੀ ਕੁ ਹੈ। ਜੇ ਇੱਕ ਬੰਦਾ ਕਹਿੰਦਾ ਮੈਨੂੰ ਇੰਨੀ ਦਿਹਾੜੀ ਮਿਲ ਰਹੀ ਹੈ, ਭਾਈ ਤੂੰ ਹੈ ਹੀ ਇੰਨੇ ਜੋਗਾ, ਮਿਹਨਤ ਹੀ ਉਨੀ ਕਰ ਰਿਹਾ। ਅਗਰ ਜ਼ਿਆਦਾ ਸਿੱਖ ਲਵੇਂ, ਜ਼ਿਆਦਾ ਮਿਹਨਤ ਕਰੇ ਤਾਂ ਤੂੰ ਅੱਗੇ ਵਧ।
ਸਮਝਦੇ ਹੋ ਨਹੀਂ? ਅਗਰ 8 ਘੰਟੇ ਡਿਊਟੀ ਕਰਾਂਗੇ ਤਾਂ ਉਨਾ ਮਿਲਣਾ, 12 ਕਰ ਦੇਵਾਂਗੇ। ਹਰ ਇਨਸਾਨ ਨੂੰ ਉਨਾ ਹੀ ਮਿਲਦਾ, ਚਾਹੇ ਰੂਹਾਨੀਅਤ ਦਾ ਮਾਮਲਾ ਹੋਵੇ, ਚਾਹੇ ਦੁਨਿਆਵੀ ਮਾਮਲਾ ਹੋਵੇ। ਇੱਕ ਬੱਚਾ ਕਹਿੰਦਾ ਮੈਂ ਪੜ੍ਹ ਹੀ 10 ਸਕਦਾ ਹਾਂ, ਤਾਂ ਤੈਨੂੰ 10ਵੀਂ ਦਾ ਸਰਟੀਫਿਕੇਟ ਹੀ ਮਿਲਣਾ, 12ਵੀਂ ਦਾ ਨਹੀਂ ਮਿਲਣਾ। ਇੱਕ ਬੱਚਾ ਕਹਿੰਦਾ ਮੈਂ ਹੋਰ ਪੜ੍ਹਨਾ ਹੈ, ਮੈਂ ਹੋਰ ਮਿਹਨਤ ਕਰਨੀ ਹੈ, ਫਿਰ 12ਵੀਂ ਤੱਕ ਪਹੁੰਚ ਜਾਏਗਾ। ਯਾਨੀ ਜਿੰਨੀ ਅਸੀਂ ਮਿਹਨਤ ਕਰਨ ਨੂੰ ਤਿਆਰ ਹਾਂ, ਚਾਹੇ ਦੁਨਿਆਵੀ ਮਾਰਗ ਹੈ, ਚਾਹੇ ਰੂਹਾਨੀਅਤ ਦਾ ਮਾਰਗ ਹੈ, ਜਿੰਨੀ ਮਿਹਨਤ ਕਰਨ ਨੂੰ ਤਿਆਰ ਹੈ, ਉਨੀ ਵੱਡੀ ਮੰਜ਼ਿਲ ਵੀ। ਇਹ ਨਿਯਮ ਹੈ ਕੁਦਰਤ ਦਾ। ਇਸ ਲਈ ਵਿਸ਼ਵਾਸ ਦੇ ਨਾਲ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਫਿਰ ਸਾਨੂੰ ਮਿਲਦਾ ਵੀ ਬਹੁਤ। ਇਸ ਲਈ ਇਹ ਹੁਣ ਸਮਝ ਲੈਣਾ ਕਿ ਰੱਬ ਸੱਚੇ ਦੀ ਰਾਹ ਤੇ ਬੁੱਲ੍ਹਿਆ ਰੋਜ਼ ਕਦਮ ਜੋ ਪੁੱਟਦਾ, ਰੱਬ ਸੱਚੇ ਦੀ ਰਹਿਮਤ ਨਾਲ ਫਿਰ ਜੱਗ ਤੇ ਮੌਜਾਂ। ਇਹ ਲਈ ਮੌਜਾਂ ਲੁੱਟਣੀਆਂ, ਅੱਜ ਤੋਂ ਨਿਯਮ ਬਣਾਓ ਕਿ ਅਸੀਂ ਵੀ ਰੋਜ਼-ਰੋਜ਼ ਕਦਮ ਰੱਬ ਦੇ ਰਸਤੇ ਵਧਾਉਣਾ ਹੈ।